ਮੇਰਾ ਮਨਦੀਪ ਹੈ ਜੀ।
ਕਿਸ ਪੋਸਟਿੰਗ ਦੇ ਹੋ ਤੁਸੀਂ, ਕਿਸ ਮਹਿਕਮੇ 'ਚ?
ਮੈਂ GST department 'ਚ।
ਅੱਛਾ, ਕੀ ਪੋਸਟਿੰਗ ਆਪਣੀ?
ਸਾਹਿਬ ਉਹਨਾਂ ਨੂੰ ਬੁਲਾ ਲਓ, ਆਪਾਂ ਉਹਨਾਂ ਨੇ ਇਕੱਠੇ।
ਪੋਸਟਿੰਗ ਕੀ ਆਪਣੀ ਤੁਹਾਡੀ?
ਮੇਰੀ ਕਲਰਕ ਹੈ ਜੀ।
ਅੱਛਾ, ਤੇ ਇਹ ਇੱਥੇ ਕੀ ਕਿਸ ਕੰਮ ਲਈ ਆਏ ਹੋ ਦੁਕਾਨ ਤੇ, ਕੀ ਕਰਦੇ ਪਏ ਹੋ?
ਸਰ, ਇਹ ਚੈਕਿੰਗ ਹੋ ਰਹੀ ਹੈ ਜੀ ਸਟਾਕ ਦੀ,
ਕਿਸ ਚੀਜ਼ ਦੀ? ਅੱਛਾ, ਐਕਸਾਈਜ਼ ਵੱਲੋਂ ਕਿ ਸੇਲ ਟੈਕਸ ਵੱਲੋਂ?
ਸੇਲ ਟੈਕਸ ਵੱਲੋਂ।
ਠੀਕ ਹੈ, ਇੱਥੇ ਆ ਗਏ।
ਸੇਲ ਟੈਕਸ ਦਾ ਰੇਟ ਹੋਇਆ ਵਾ। ਹਾਂਜੀ, ਆਪਣੀ ਚੀਜ਼ ਮੰਗਾਈ, ਆਪਣੀ ਚੀਜ਼ ਖਾਈ ਆ।
ਅੱਛਾ, ਕੀ ਖਾਧੀ? ਮੈਂ ਤੁਹਾਨੂੰ ਪੁੱਛਿਆ ਕੁਛ ਨਹੀਂ, ਮੈਂ ਤਾਂ ਤੁਹਾਨੂੰ ਸਵਾਲ ਕਰਨ ਲੱਗਾ ਵਾਂ, ਤੁਸੀਂ ਤੇ ਅੱਗੇ ਬੋਲਣ ਲੱਗ ਪਏ।
ਹਾਂਜੀ, ਹਾਂ, ਨਹੀਂ ਨਹੀਂ,
ਧਰਮਪਾਲ ਜੀ, ਕਿਸ ਪੋਸਟਿੰਗ ਤੋਂ, ਕਿਹੜੇ ਮਹਿਕਮੇ ਚੋਂ?
GST department 'ਚ ਅਸੀਂ
ਅੱਛਾ, ਪੋਸਟਿੰਗ ਕੀ ਆਪਣੀ?
ਜੂਨੀਅਰ ਅਸਿਸਟੈਂਟ।
ਠੀਕ ਹੈ, ਤੇ ਇੱਥੇ ਕਿਹਦੇ ਦੇ ਰੇਡ ਕਰ ਰਹੇ ਹੋ ਆ ਕੇ? ਦੁਕਾਨ ਦਾ ਨਾਮ?
ਇੰਸਪੈਕਸ਼ਨ ਹੈ, ਰੇਟ ਕੋਈ ਨਹੀਂ, ਇੰਸਪੈਕਸ਼ਨ ਹੋ ਰਹੀ ਆ।
ਜੀ ਸਰ, ਸ਼ੁਭ ਨਾਮ ਆਪਣਾ?
ਸੁਨੀਲ ਕੁਮਾਰ,
ਸੁਨੀਲ ਕੁਮਾਰ ਜੀ, ਕਿਸ ਪੋਸਟਿੰਗ ਤੋਂ, ਕਿਹੜੇ ਮਹਿਕਮੇ ਚੋਂ?
Assistant commissioner state tax.
Sir, ਇੱਥੇ ਆਏ ਹੋ, ਕਿਸ ਮਕਸਦ ਨਾਲ ਆਏ ਹੋ?
ਇੱਥੇ ਸਾਨੂੰ ਅੱਜ ਆਰਡਰ ਪਰਮਿਸ਼ਨ ਪ੍ਰਾਪਤ ਹੋਈ ਹੈ ਇਸ ਦੁਕਾਨ ਦੀ ਸਟਾਕ ਚੈਕਿੰਗ ਤੇ ਵੈਰੀਫਿਕੇਸ਼ਨ ਵਾਸਤੇ।
ਆਪਣਾ ਕਿਸ ਪੋਸਟਿੰਗ ਦੇ ਹੋ ਤੁਸੀਂ, ਕਿਸ ਮਹਿਕਮੇ 'ਚ?
ਮੇਰਾ ਮਨਦੀਪ ਹੈ ਜੀ। ਮੈਂ GST department 'ਚ।
ਅੱਛਾ, ਕੀ ਪੋਸਟਿੰਗ ਆਪਣੀ?
ਸਾਹਿਬ ਉਹਨਾਂ ਨੂੰ ਬੁਲਾ ਲਓ, ਆਪਾਂ ਉਹਨਾਂ ਨੇ ਇਕੱਠੇ।
ਪੋਸਟਿੰਗ ਕੀ ਆਪਣੀ ਤੁਹਾਡੀ? ਇੱਥੇ ਕੀ ਕਿਸ ਕੰਮ ਲਈ ਆਏ ਹੋ ਦੁਕਾਨ ਤੇ, ਕੀ ਕਰਦੇ ਹੋ?
ਸਰ, ਇਹ ਚੈਕਿੰਗ ਹੋ ਰਹੀ ਹੈ ਜੀ ਸਟਾਕ ਦੀ,
ਕਿਸ ਚੀਜ਼ ਦੀ? ਅੱਛਾ, ਐਕਸਾਈਜ਼ ਵੱਲੋਂ ਕਿ ਸੇਲ ਟੈਕਸ ਵੱਲੋਂ?
ਸੇਲ ਟੈਕਸ ਵੱਲੋਂ।
ਠੀਕ ਹੈ, ਤੇ ਤੁਸੀਂ ਕਰ ਲਈ ਸਾਰੀ ਚੈਕਿੰਗ?
ਕਰਦੇ ਪਏ ਹਾਂ ਜੀ।
ਅੱਛਾ, ਤੁਸੀਂ ਤਾਂ ਛੋਲੇ ਭਟੂਰੇ ਕੁਲਚੇ ਮੰਗਾ ਕੇ ਖਾ ਰਹੇ।
ਨਹੀਂ ਜੀ, ਅਸੀਂ ਨਹੀਂ ਕਿਸੇ ਨੂੰ ਕਿਹਾ ਮੰਗਵਾਉਣ ਵਾਸਤੇ।
ਅੱਛਾ, ਤੁਸੀਂ ਖਾਂਦੇ ਪਏ ਸੀ ਨਾ?
ਨਹੀਂ ਨਹੀਂ ਸਰ, ਅਸੀਂ ਨਹੀਂ ਖਾਂਦੇ ਪਏ, ਅਸੀਂ ਉਹਨਾਂ ਨੂੰ ਕਿਹਾ ਨਹੀਂ ਸੀ।
ਹਾਂ, ਤੁਸੀਂ ਖਾਂਦੇ ਤਾਂ ਪਏ।
ਅਸੀਂ ਕਿਹਾ ਨਹੀਂ ਸੀ ਉਹਨਾਂ ਨੂੰ ਲੈ ਕੇ ਆਓ ਸਾਡੇ ਵਾਸਤੇ।
ਅੱਛਾ
ਅਸੀਂ ਤਾਂ ਆਪਾਂ ਕੰਮ ਕਰ ਰਹੇ ਸੀ, ਤੁਸੀਂ EMPLOYE ਲਾਗੇ ਬੈਠੇ ਹੋ, ਤੁਸੀਂ ਪੁੱਛ ਸਕਦੇ ਹੋ।
ਅੱਛਾ ਅੱਛਾ, ਤੁਸੀਂ ਨਹੀਂ ਗਿਆ, ਤੁਹਾਡੇ ਲਈ ਆ ਗਏ।
ਨਹੀਂ ਜੀ ਸਰ, ਅਸੀਂ ਕੱਲ੍ਹ ਹੀ ਖਾਣੀ ਹੈ ਜੀ, ਅਸੀਂ ਤਾਂ ਆਪਾਂ ਕੰਮ ਕਰਦੇ ਪਏ ਹਾਂ।
ਹਾਂ, ਮੇਰੇ ਕੋਲ ਸ਼ੋਰਟਸ ਹੈਗੇ ਰਿਕਾਰਡਿੰਗ।
ਮੈਂ ਮੰਨਦਾ ਸਰ ਤੁਹਾਡੀ ਗੱਲ, ਪਰ ਅਸੀਂ ਤਾਂ ਕੰਮ ਕਰਦੇ ਪਏ ਹਾਂ ਜੀ।
ਹਾਂ, ਨਹੀਂ, ਕੰਮ ਤੇ ਤੁਸੀਂ ਕਰਦੇ ਪਏ ਤੇ ਕੁਲਚੇ ਛੋਲੇ ਜਿਹੜੇ ਛੋਲੇ ਭਟੂਰੇ ਖਾਣ ਦੇ ਤੁਸੀਂ ਤੇ ਰੇਡ ਕਰਨ ਆਏ ਤੇ ਤੁਸੀਂ ਛੋਲੇ ਭਟੂਰੇ ਉਹ ਵੀ ਉਹਨਾਂ ਕੋਲ ਜਿੱਥੇ ਰੇਡ ਕਰਨ ਆਏ ਹੋ।
ਨਹੀਂ ਨਹੀਂ ਭਾਜੀ, ਆਪਾਂ ਕਿਉਂ ਖਾਣੇ ਕੋਈ ਛੋਲੇ ਭਟੂਰੇ? ਸਰ, ਅਸੀਂ ਕੰਮ ਕਰਦੇ। ਨਹੀਂ ਸਰ, ਕਿਉਂ ਖਾਣੇ ਆਪਾਂ? ਪੁੱਛੋ ਕਿਸੇ ਨੂੰ ਕੁਝ ਕਿਹਾ ਹੋਏ ਤੇ।
ਨਹੀਂ ਨਹੀਂ, ਜਿੰਨਾ ਦੀ ਰੇਡ ਕਰਨ ਆਏ ਉਹਨਾਂ ਕੋਲ ਤੁਸੀਂ ਖਾ ਰਹੇ ਹੋ ਛੋਲੇ ਭਟੂਰੇ।
ਨਹੀਂ ਭਾਜੀ, ਨਹੀਂ
ਤੇ ਆਹ ਪਲੇਟਾਂ ਕਾਹਦੀਆਂ ਚਾਰ ਚਾਰ ਪੰਜ ਪੰਜ ਇੱਥੇ ਪਈਆਂ?
ਨਹੀਂ ਭਾਜੀ, ਅਸੀਂ ਤਾਂ ਕੰਮ ਕਰਦੇ ਪਏ ਜੀ।
ਅੱਛਾ, ਤੁਸੀਂ ਕੰਮ ਕਰਦੇ ਪਏ, ਠੀਕ ਹੈ।
ਇਹ ਤੁਹਾਡੇ ਸਾਹਮਣੇ ਹੀ ਲੱਗੇ ਹੋਏ ਜੀ।
ਅੱਛਾ, ਮਤਲਬ ਆਹ ਕਿਸੇ ਹੋਰ ਨੇ ਖਾਂਦੇ ਪਏ?
ਸਰ, ਅਸੀਂ ਕੰਮ ਕਰ ਰਹੇ ਹਾਂ, ਪਲੀਜ਼।
ਠੀਕ ਹੈ।
ਸੇਲ ਟੈਕਸ ਦਾ ਰੇਟ ਹੋਇਆ ਵਾ। ਹਾਂਜੀ, ਆਪਣੀ ਚੀਜ਼ ਮੰਗਾਈ, ਆਪਣੀ ਚੀਜ਼ ਖਾਈ ਆ।
ਅੱਛਾ, ਕੀ ਖਾਧੀ? ਮੈਂ ਤੁਹਾਨੂੰ ਪੁੱਛਿਆ ਕੁਛ ਨਹੀਂ, ਮੈਂ ਤਾਂ ਤੁਹਾਨੂੰ ਸਵਾਲ ਕਰਨ ਲੱਗਾ ਵਾਂ, ਤੁਸੀਂ ਤੇ ਅੱਗੇ ਬੋਲਣ ਲੱਗ ਪਏ।
ਹਾਂਜੀ, ਹਾਂ, ਨਹੀਂ ਨਹੀਂ,
ਧਰਮਪਾਲ ਜੀ, ਕਿੱਥੇ ਆਏ ਹੋ ਤੇ ਕਾਹਦੀ ਰੇਡ ਆ?
ਸੇਲ ਟੈਕਸ ਦੀ ਰੇਟ ਆ।
ਕਿੱਥੇ ਕਿੱਥੇ?
ਹਾਂਜੀ, ਮਾਈ ਦੀ ਦੁਕਾਨ ਤੇ।
ਅੱਛਾ, ਕਾਹਦੀ ਦੁਕਾਨ ਹੈ?
ਹਾਂਜੀ, ਪਲਾਸਟਿਕ ਦੀ ਦੁਕਾਨ ਆ।
ਕਾਹਦੀ ਦੁਕਾਨ ਹੈ? ਠੀਕ ਹੈ।
ਹਾਂਜੀ,
ਅੱਛਾ, ਤੇ ਰੇਡ ਦੇ ਔਨ ਡਿਊਟੀ ਤੁਸੀਂ ਕੁਲਚੇ ਛੋਲੇ ਖਾਣ ਦੇ ਬਾਹਰ ਬੈਠੇ?
ਜਦੋਂ ਆਪਣੇ ਖਾਣ ਡੇ ਆ।
ਆਪਣੇ ਵੀ ਖਾਂਦੇ ਹੋ, ਔਨ ਡਿਊਟੀ ਤੁਸੀਂ ਰੇਡ ਕਰਨ ਆਏ ਹੋ ਕਿ ਕੁਲਚੇ ਛੋਲੇ ਖਾਣ ਆਏ ਹੋ?
ਹਾਂਜੀ, ਨਹੀਂ, ਉਹ ਆਪਣੇ ਮਤਲਬ ਕਿ ਖਾਣ ਡੇ ਆ, ਅਸੀਂ ਇਹ ਥੋੜ੍ਹਾ ਕਿ ਮਤਲਬ ਕਿ ਕਿਸੇ ਦੇ ਖਾਣ ਡੇ ਆ।
ਨਹੀਂ ਨਹੀਂ, ਮੈਂ ਉਹੀ ਪੁੱਛਣ ਡਿਆ ਵੀ ਰੇਡ ਕਰਨ ਆਏ ਹੋ, ਔਨ ਡਿਊਟੀ ਤੁਸੀਂ ਰੇਡ ਕਰਨ ਆਏ ਹੋ ਕਿ ਕੁਲਚੇ ਛੋਲੇ ਖਾਣ ਆਏ ਹੋ?
ਹਾਂਜੀ, ਜੇ ਰੇਟ ਕਰਨਾ ਮਤਲਬ ਕਿ ਜੇ ਭੁੱਖ ਲੱਗੇ ਤਾਂ ਆਪਾਂ ਕੋਈ ਚੀਜ਼ ਖਾ ਸਕਦੇ ਆ।
ਅੱਛਾ, ਠੀਕ ਹੈ, ਰੇਡ ਕਰ ਲਈ ਹੈ?
ਹਾਂਜੀ, ਰੇਟ ਹੋਣ ਡਈ ਆ।
ਅੱਛਾ, ਕੀ ਕੁਛ ਲੱਭਾ ਜੇ?
ਹਾਂਜੀ, ਦੇਖਣ ਡੇ ਆ ਸਭ ਕੁਝ ਜੋ ਵੀ ਹੈਗਾ ਵਾ, ਚੈੱਕ ਕਰਨ ਡੇ ਆ।
ਠੀਕ ਠੀਕ।
ਹਾਂਜੀ।
ਕੀ ਚੈੱਕ ਕਰਦੇ ਪਏ ਹੋ?
ਜੋ ਸਮਾਨ ਦਾ ਚੈੱਕ ਕਰਨ ਦੇ ਆ। ਹਾਂਜੀ।
ਅੱਛਾ, ਹੋਰ?
ਉਹ ਤੇ ਲਿਖਣਗੇ, ਰੇਟ ਲਿਖਣਗੇ ਕੀ ਹੈ ਕੀ ਆ।
ਅੱਛਾ, ਠੀਕ।
ਹਾਂਜੀ।
ਔਨ ਡਿਊਟੀ ਤੁਸੀਂ ਮਤਲਬ ਰੇਡ ਵੇਲੇ ਕੁਲਚੇ ਛੋਲੇ ਖਾ ਸਕਦੇ ਹੋ, ਠੰਡੇ ਠੰਡੇ ਪੀ ਸਕਦੇ ਹੋ, ਚਾਹ ਚੂਹ ਪੀ ਸਕਦੇ ਹੋ, ਹਨਾ?
ਨਹੀਂ, ਉਹ ਤੇ ਆਪਣਾ ਵਾ ਜੀ, ਅਸੀਂ ਜੋ ਮਰਜ਼ੀ ਖਾ ਸਕਦੇ ਆ।
ਤੇ ਜ਼ਰੂਰੀ ਜਿੱਥੇ ਰੇਡ ਕਰਨੀ ਉੱਥੇ ਬਹਿ ਕੇ ਖਾਣਾ?
ਨਹੀਂ, ਜ਼ਰੂਰੀ ਥੋੜ੍ਹਾ ਮਤਲਬ ਕਿ ਉੱਥੇ ਬਹਿ ਖਾਣੇ ਆ।
ਜ਼ਰੂਰੀ ਹੁੰਦਾ ਹੈ? ਇਹ ਜ਼ਰੂਰੀ ਹੁੰਦਾ ਜਿੱਥੇ ਰੇਡ ਕਰਨੀ ਉੱਥੇ ਬਹਿ ਕੇ ਖਾਣੇ ਕੁਲਚੇ ਛੋਲੇ?
ਹੈਂ? ਨਹੀਂ, ਇਹ ਤੇ ਆਪਣਾ ਵਾ, ਅਸੀਂ ਆਪਣੀ ਮਤਲਬ ਖਾਵਾਂਗੇ ਚੀਜ਼ ਤੇ ਉਹ ਤੇ ਮਤਲਬ ਕਿ ਜਿੱਦਾਂ ਮਰਜ਼ੀ ਖਾਈਏ, ਉਹਤੇ ਕੋਈ ਦਿੱਕਤ ਨਹੀਂ।
ਠੀਕ ਜੀ। ਕਿਸ ਪੋਸਟਿੰਗ ਤੋਂ, ਕਿਹੜੇ ਮਹਿਕਮੇ ਤੋਂ?
ਜੀਐਸਟੀ ਡਿਪਾਰਟਮੈਂਟ 'ਚ ਅਸੀਂ।
ਅੱਛਾ, ਪੋਸਟਿੰਗ ਕੀ ਆਪਣੀ?
ਜੂਨੀਅਰ ਅਸਿਸਟੈਂਟ।
ਠੀਕ ਹੈ, ਤੇ ਇੱਥੇ ਕਿਹਦੇ ਦੇ ਰੇਡ ਕਰ ਰਹੇ ਹੋ ਆ ਕੇ? ਦੁਕਾਨ ਦਾ ਨਾਮ
ਇੰਸਪੈਕਸ਼ਨ ਹੈ, ਰੇਡ ਕੋਈ ਨਹੀਂ, ਇੰਸਪੈਕਸ਼ਨ ਹੋ ਰਹੀ ਆ।
ਕਿਸ ਚੀਜ਼ ਦੀ?
ਐ ਸਟਾਕ ਦੀ।
ਅੱਛਾ, ਠੀਕ।
ਹਾਂਜੀ।
ਇੰਸਪੈਕਸ਼ਨ ਤੁਸੀਂ ਵੈਸੇ ਹੀ ਕਰ ਰਹੇ ਹੋ ਆ ਕੇ ਹਰ ਕੋਈ ਕਰ ਸਕਦਾ?
ਵੈਸੇ ਨਹੀਂ, ਸਾਨੂੰ ਆਰਡਰ ਆ ਸਾਡੇ ਕੋਲ ਹੈੱਡ ਹਾਊਸ ਦੀ।
ਅੱਛਾ, ਕੋਈ ਸ਼ਿਕਾਇਤ ਵਗੈਰਾ ਆਈ, ਕੋਈ ਕੰਪਲੇਂਟ ਆਈ ਜਾਂ ਕੋਈ ਕਮੀ ਲੱਭੀ ਹੋਵੇ?
ਅਸੀਂ ਵੈਸੇ ਕਿਉਂ ਕਰਾਂਗੇ? ਕੰਪਲੇਂਟ ਨਹੀਂ, ਇੰਸਪੈਕਸ਼ਨ ਦੀ ਹੈ, ਇੰਸਪੈਕਸ਼ਨ ਹੈ ਬਸ। ਉਹਨਾਂ ਕੋਲ ਆਰਡਰ ਜਿਹੜਾ ਆਇਆ ਉਹਦੇ ਤਹਿਤ।
ਠੀਕ, ਮਤਲਬ ਔਨ ਡਿਊਟੀ ਤੁਸੀਂ ਕਰ ਰਹੇ ਹੋ ਰੇਡ?
ਹਾਂਜੀ। ਹਾਂਜੀ, ਔਨ ਡਿਊਟੀ, ਹਾਂਜੀ।
ਔਨ ਡਿਊਟੀ ਰੇਡ ਕਰ ਰਹੇ ਹੋ, ਤੇ ਰੇਡ ਦੇ ਮੌਕੇ ਤੁਸੀਂ ਇਹ ਖਾ ਸਕਦੇ ਹੋ ਛੋਲੇ ਭਟੂਰੇ ਜੇ ਖਾ ਰਹੇ ਹੋ?
ਕੁਛ ਨਹੀਂ ਖਾ ਰਹੇ ਅਸੀਂ ਨਾ ਸਾਨੂੰ ਕੁਛ ਨਹੀਂ, ਅਸੀਂ ਇਹਨਾਂ ਨੂੰ ਅਸੀਂ ਆਪਣੇ
ਇਹ ਪਲੇਟਾਂ ਕਿਹਦੀਆਂ ਨੇ ਫਿਰ? ਜੇ ਸਾਡੇ ਕੋਲ ਜਿਹੜੀ ਰਿਕਾਰਡਿੰਗ, ਜਿਹੜੀ ਸਾਡੇ ਕੋਲ ਕੈਮਰੇ 'ਚ ਰਿਕਾਰਡਿੰਗ ਹੋਈ ਉਹਦਾ ਕੀ ਹੈ?
ਵੇਖੋ ਭਾਜੀ, ਜੇ ਕੋਈ ਪਾਣੀ ਦਾ ਗਲਾਸ ਕਿਸੇ ਨੂੰ ਪਿਲਾ ਦਿੰਦਾ, ਕੋਈ ਗਲਤ ਹੋ ਗਿਆ ਜੀ?
ਨਹੀਂ, ਪਾਣੀ ਦਾ ਗਲਾਸ ਨਹੀਂ ਭਾਜੀ, ਤੇ ਪਾਣੀ ਦਾ ਗਲਾਸ
ਅਸੀਂ ਉਹਦੇ 'ਚ ਕੁਛ ਨਹੀਂ ਖਾ ਰਹੇ। ਅਸੀਂ ਨਾ ਇਹਨਾਂ ਨੂੰ ਕੁਛ ਕਿਹਾ ਸੀ, ਆਪਣੇ ਕੰਮ ਨਾਲ ਮਤਲਬ ਰੱਖਣੇ ਆ ਜੀ।
ਨਹੀਂ, ਨਹੀਂ, ਇਹ ਤੁਸੀਂ ਇਹ ਖਾਦੇ ਤੇ ਪਏ ਤੁਸੀਂ।
ਸਾਡਾ ਕੰਮ ਸਵੇਰ ਦੇ ਸਟਾਕ, ਸਾਡਾ ਸਟਾਕ ਅਸੀਂ ਚੈੱਕ ਕਰ ਰਹੇ ਹਾਂ, ਹੋਰ ਅਸੀਂ ਕੁਛ ਨਹੀਂ, ਜੋ ਸਾਡੀ ਡਿਊਟੀ ਹੈ।
ਤੁਸੀਂ ਜਿਨ੍ਹਾਂ ਦਾ ਤੁਸੀਂ ਸਟਾਕ ਚੈੱਕ ਕਰਨ ਆਏ ਹੋ, ਉਹਨਾਂ ਕੋਲ ਤੁਸੀਂ ਚਾਹ ਪਾਣੀ ਪੀ ਸਕਦੇ ਹੋ?
ਹਾਂਜੀ। ਯਾਰ, ਘਰ ਆਏ ਮਹਿਮਾਨ ਨੂੰ ਤਾਂ ਕੋਈ ਚਾਹ ਪਾਣੀ ਦਾ ਗਲਾਸ ਤੇ ਪਿਲਾ ਹੀ ਸਕਦਾ। ਤੁਹਾਨੂੰ ਨਹੀਂ, ਤੁਸੀਂ ਆਏ ਹੋ, ਤੁਹਾਨੂੰ ਪਾਣੀ ਦਾ ਗਲਾਸ ਅਸੀਂ ਪਿਆ ਸਕਦੇ ਹਾਂ।
ਤੇ ਛੋਲੇ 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 ਭਟੂਰੇ ਖਾ ਸਕਦੇ ਹੋ?
ਅਸੀਂ ਕਿਉਂ ਖਾ ਸਕਦੇ ਹਾਂ? ਸਾਨੂੰ ਜੇ ਉਹਨਾਂ ਨੇ ਗਲਤ, ਅਸੀਂ ਕੁਛ ਨਹੀਂ ਕਹਿ ਸਕਦੇ, ਨਹੀਂ ਖਾ।
ਛੋਲੇ ਭਟੂਰੇ ਖਾ ਸਕਦੇ ਹੋ? ਛੋਲੇ ਭਟੂਰੇ ਖਾ ਸਕਦੇ ਤੇ ਫਿਰ ਖਾਦੇ ਪਏ ਤੁਸੀਂ।
ਭਾਜੀ, ਅਸੀਂ ਕੁਛ ਨਹੀਂ ਖਾਧਾ, ਇਹ ਤੇ ਨਾ ਲਿਆ ਕੇ ਰੱਖੇ, ਅਸੀਂ ਅਜੇ ਤੇ ਲਿਆ ਹੀ ਨਹੀਂ ਕੁਛ ਵੀ।
ਆ ਦਿਖਾਓ ਪਲੇਟ।
ਆਇਆ ਬੰਦੇ ਨੇ ਖਾਦੇ ਐਵੇਂ ਯਾਰ, ਤੁਸੀਂ ਆਓ ਭਾਈ ਬਾਹਰ ਤੁਸੀਂ।
ਸਰ, ਸ਼ੁਭ ਨਾਮ ਆਪਕਾ?
ਸੁਨੀਲ ਕੁਮਾਰ।
ਜੀ ਕੁਮਾਰ ਜੀ, ਕਿਸ ਪੋਸਟਿੰਗ ਤੋਂ, ਕਿਹੜੇ ਮਹਿਕਮੇ ਤੋਂ?
Assistant commissioner state tax.
Sir, ਇੱਥੇ ਆਏ ਹੋ, ਕਿਸ ਮਕਸਦ ਨਾਲ ਆਏ ਹੋ?
ਇੱਥੇ ਸਾਨੂੰ ਅੱਜ ਆਰਡਰ ਪਰਮਿਸ਼ਨ ਪ੍ਰਾਪਤ ਹੋਈ ਹੈ ਇਸ ਦੁਕਾਨ ਦੀ ਸਟਾਕ ਟੇਕਿੰਗ ਤੇ ਵੈਰੀਫਿਕੇਸ਼ਨ ਕਰਨ ਦੇ ਲਈ ਜੀ।
ਤੇ ਕੀ ਕੁਛ ਵੈਰੀਫਿਕੇਸ਼ਨ ਹੋਈ?
ਫਿਲਹਾਲ ਤਾਂ ਕੁਝ ਕਾਗਜ਼ਾਤ ਕਨਫਿਸਕੇਟ ਕੀਤੇ ਆ, ਸੀਜ਼ ਕੀਤੇ ਆ ਤੇ ਹੁਣ ਸਾਡੇ ਜਿਹੜੇ ਸਟਾਫ ਹੈ ਉਹ ਸਟਾਕ ਟੇਕਿੰਗ ਕਰ ਰਿਹਾ
ਲੱਗਦਾ ਕੋਈ ਟੈਕਸ ਦੀ ਚੋਰੀ ਹੋ ਸਕਦੀ ਜਾਂ ਕੁਛ?
ਜੀ। ਪੂਰੀ ਸੰਭਾਵਨਾ ਹੈ, ਕੁਆਂਟੀਟੀ ਤਾਂ ਨਹੀਂ ਦੱਸ ਸਕਦੇ, ਬਟ ਇਹ ਵੀ ਸੰਭਾਵਨਾ ਹੈ ਜੀ।
ਅੰਦਾਜ਼ਾ ਲਗਾ ਕੇ ਚੱਲੀਏ ਤਾਂ ਲੱਖਾਂ ਦੀ ਹੋ ਸਕਦੀ।
ਜੀ, ਬਿਲਕੁਲ, ਇਨ ਲੈਕਸ ਹੋ ਸਕਦੀ। ਸ਼ੋਰ।
ਸਰ, ਔਨ ਡਿਊਟੀ ਤੁਹਾਡੇ ਹੀ ਜਿਹੜੇ ਨਾਲ ਹੈਗੇ ਨੇ ਆਏ ਹੋਏ ਡਿਊਟੀ ਦੇ ਉੱਤੇ, ਉਹ ਉਸੇ ਦੁਕਾਨ 'ਚ ਹੀ ਜਿੱਥੇ ਰੇਡ ਕਰ ਰਹੇ ਉੱਥੇ ਹੀ ਛੋਲੇ ਭਟੂਰੇ ਖਾਈ ਜਾਂਦੇ ਉਹਨਾਂ ਕੋਲ ਲੈ ਲੈ ਉਹਨਾਂ ਕੋਲ ਮੰਗਵਾ, ਇਹ ਕਿੰਨਾ ਕੁ ਜਾਇਜ਼ ਆ?
ਜੀ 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 ਜੀ। ਦੇਖੋ, ਇਹ ਇੱਕ ਦੇਖੋ, ਜਾਇਜ਼ ਕੁਛ ਹੱਦ ਤੱਕ ਜਾਇਜ਼ ਵੀ ਹੈ ਤਾਂ ਨਜਾਇਜ਼ ਵੀ ਕਹਿ ਸਕਦੇ ਹਾਂ, ਪਰ ਇਹ ਹੈ ਵੀ ਚਲੋ ਡਿਊਟੀ ਦੌਰਾਨ ਹਰੇਕ ਨੂੰ ਤਾਂ ਹੁੰਦਾ ਹੀ ਹੈ ਜੀ ਕਿ ਕੁਛ ਚਾਹ ਚੂਹ ਪੀ ਲਈਏ, ਕੁਛ ਰਿਫਰੈਸ਼ਮੈਂਟ ਹੋ ਜਾਵੇ, ਪਰ ਡਿਊਟੀ ਪ੍ਰਾਇੋਰਟੀ ਹੈ, ਬਾਕੀ ਕੰਮ ਬਾਅਦ ਵਿੱਚ ਹੈ।
ਜਾਇਜ਼ ਕਿੰਨਾ ਕੁ ਆ? ਪਰ ਉਹ ਜਿੱਥੇ ਰੇਡ ਕੀਤੀ ਉਹਦੇ ਕੋਈ ਚਾਹ ਪੀਣੀ ਜਾਂ ਛੋਲੇ ਭਟੂਰੇ ਖਾਣੇ ਕਿੰਨੇ ਕੁ ਜਾਇਜ਼ ਆ?
ਨਹੀਂ, ਚਲੋ ਉਹਨਾਂ ਦੇਖੋ ਆਓ ਭਗਤ ਕਰਨੀ ਤਾਂ ਚਲੋ ਬਣਦੀ ਹੈ ਜੋ ਵੀ ਆ, ਬਟ ਆਪਾਂ ਐਕਸਪੈਕਟ ਨਹੀਂ ਕਰ ਸਕਦੇ ਵੀ ਹਰੇਕ ਵਾਰ ਇੱਦਾਂ ਹੋਵੇ। ਬਾਕੀ ਦੇਖੋ, ਇੰਡੀਵਿਜੂਅਲ ਰਿਸਪੌਂਸਿਬਿਲਿਟੀ ਹੁੰਦੀ ਹੈ, ਹੁਣ ਇਹ ਤਾਂ ਹੈ ਹੀ ਹੈ।
ਨਹੀਂ ਸਰ, ਤੁਸੀਂ ਵੀ ਗੋਲ ਗੋਲ ਜਵਾਬ ਦੇ ਰਹੇ ਹੋ, ਪਤਾ ਤੁਹਾਨੂੰ ਵੀ ਹੈ ਵੀ ਬਿਲਕੁਲ ਗਲਤ ਆ।
ਸਾਰਾ ਸਟਾਫ ਆ ਰਿਹਾ
ਸਾਰਾ ਸਟਾਫ ਹੀ ਖਾ ਰਿਹਾ, ਤੁਹਾਡੇ ਗਨਮੈਨ ਪਿੱਛੇ
ਓਕੇ
ਇੱਕ ਦੋ ਬੰਦੇ ਨਹੀਂ, ਸਾਰਾ ਸਟਾਫ।
ਸਾਰੇ। ਤੁਸੀਂ ਰੇਡ ਕਰਨ ਆਏ ਹੋ, ਜਿਹੜੀ ਦੁਕਾਨ ਤੇ ਤੁਸੀਂ ਰੇਡ ਕਰਨ ਆਏ ਹੋ, ਉਹਨਾਂ ਕੋਲੋਂ ਤੁਸੀਂ ਖਾਂਦੇ ਪਏ, ਤੁਹਾਡੇ ਕੋਲ ਸਟਾਫ ਦੇ ਮੈਂਬਰ ਸਾਰੇ।
ਜੀ। ਚਲੋ ਦੇਖੋ, ਇਹਦੀ ਇੰਡੀਵਿਜੂਅਲ ਰਿਸਪੌਂਸਿਬਿਲਿਟੀ ਹੁੰਦੀ ਆ, ਹੁਣ ਹਰੇਕ ਨੂੰ ਸਮਝਣਾ ਚਾਹੀਦਾ ਜੀ ਕਿ ਕੰਮ ਕਿਹੜਾ ਜਿਹਦਾ ਪ੍ਰਾਇੋਰਟਾਈਜ਼ ਕਰਨਾ ਆਪਾਂ, ਕਿਹੜਾ ਟੌਪ ਪ੍ਰਾਇੋਰਟੀ ਆ। ਹੁਣ ਹਰੇਕ ਕੋਈ ਸਟਾਫ ਮੈਂਬਰ ਨਹੀਂ ਖਾਂਦਾ, ਦੇਖੋ ਕੁਝ ਤੁਹਾਡੇ ਸਟਾਫ ਦੇ ਮੈਂਬਰ ਨਹੀਂ ਵੀ ਹੋ ਸਕਦੇ, ਜਿੱਦਾਂ ਮੈਂ ਜਾਂ ਕੋਈ ਹੋਰ ਵੀ ਹੋ ਸਕਦਾ।
ਤੇ ਜਿਨ੍ਹਾਂ ਨੇ ਖਾਧਾ ਫਿਰ ਉਹਨਾਂ ਤੇ ਕਾਰਵਾਈ ਹੋਏਗੀ ਕੋਈ?
ਨਹੀਂ, ਕੋਈ ਇਸ ਤਰ੍ਹਾਂ ਦੀ ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਹੈਗਾ, ਬਟ ਚਲੋ ਇਹ ਜਿਹੜੇ ਮਤਲਬ ਡਿਊਟੀ ਸਟਾਕ ਨਹੀਂ ਲੈ ਰਹੇ, ਅਗਰ ਉਹ ਰਿਫਰੈਸ਼ਮੈਂਟ ਆਪਣੀ ਕਰ ਲੈਂਦੇ ਕੋਈ ਹਰਜ ਨਹੀਂ, ਬਟ ਜਿਹੜੀ ਡਿਊਟੀ ਤੇ ਲੱਗੀ ਉਹਨਾਂ ਨੂੰ ਨਹੀਂ ਕਰਨੀ।